ਸਤੋਗੁਣ ਤੱਕ ਵਿਛੜਿਆ ਹੋਇਆ ਹੈ, ਸਤੋਗੁਣ ਤੱਕ ਵਿਛੜਿਆ ਹੋਇਆ, ਮਾਇਆ ਦੇ ਵਿੱਚ ਹੈ ਨਾ, ਸਤੋਗੁਣ ਤੱਕ ਵਿਛੋੜਾ ਹੀ ਵਿਛੋੜਾ। ਤਾਂ ਹੀ ਸਤੋਗੁਣ ਵਾਲੇ ਮਾਲਾ ਫੇਰਦੇ ਨੇ, ਸਤੋਗੁਣ ਵਾਲੇ ਸੰਤ ਨਾਮ ਜਪਦੇ ਨੇ, ਕਿਉਂਕਿ ਮਿਲੇ ਨਹੀਂ ਹੋਏ, ਮਿਲੇ ਨਹੀਂ ਹੋਏ, ਬਿਲਕੁਲ ਨਹੀਂ ਮਿਲੇ। ਜੇ ਮਿਲੇ ਕਹਿੰਦੇ ਨੇ ਝੂਠ ਬੋਲਦੇ ਨੇ। ਇਹੀ ਚੋਰੀ ਗੁਰਬਾਣੀ ਨਾਲ ਫੜੀ ਉਹਨਾਂ ਦੀ। ਪਰ ਫਿਰ ਤੁਸੀਂ ਜੇ ਮਿਲੇ ਹੋਏ ਹੋ, ਫਿਰ ਤੁਸੀਂ ਆਹ ਜਿਹੜਾ ਕਰ ਰਹੇ ਹੋ, ਮਾਲਾ ਕਿਹਦੀ ਫੇਰਦੇ ਹੋ, ਕਿਉਂ ਫੇਰਦੇ ਹੋ? ਉਹਦੇ ਬਾਅਦ ਤਾਂ ਉਪਦੇਸ਼ ਹੁੰਦਾ ਫਿਰ। ਭਰਮ ਦਾ ਨਾਸ ਹੁੰਦਾ ਵੀ ਜਿਹੜਾ ਮਰਜ਼ੀ ਆਓ, ਜਿਹੜਾ ਮਰਜ਼ੀ ਸਵਾਲ ਕਰੋ, ਜਿਹੜਾ ਮਰਜ਼ੀ ਜਵਾਬ ਲਓ ਸਾਥੋਂ। ਧੁਰ ਤੱਕ ਦਾ ਗਿਆਨ ਹੈ ਨਾਨਕ ਕੋਲ, ਧੁਰ ਤੱਕ ਦਾ ਗਿਆਨ ਹੈ ਲਹਿਣੇ ਕੋਲ। ਲਹਿਣਾ ਸ਼ੇਰ ਜਿਵੇਂ ਆਜ਼ਾਦ ਫਿਰਦਾ, ਐਂ ਫਿਰ ਰਿਹਾ ਹੈ, ਭੱਟ ਕਹਿੰਦੇ ਨੇ। ਜਿਹਦੀ ਮਰਜ਼ੀ ਜੋ ਮਰਜ਼ੀ ਪੁੱਛ ਲਓ ਆ ਕੇ, ਅਸੀਂ ਤਿਆਰ ਹਾਂ। ਸੰਤ ਲੁਕਦੇ ਨੇ ਭੋਰਿਆਂ 'ਚ ਵੀ ਕੋਈ ਪੁੱਛ ਨਾ ਲਵੇ, ਕੋਈ ਹੈ ਨਹੀਂ ਪੱਲੇ ਕੁਛ। ਪੂਰੇ ਬੰਦੇ ਰੱਖੇ ਹੋਏ ਨੇ, ਕਿਉਂ ਰੱਖੇ ਨੇ? ਹੈ ਨਹੀਂ ਕੁਛ ਪੱਲੇ। ਪੱਲ ਬਣਾਈ ਹੋਈ ਹੈ ਬ੍ਰਹਮ ਗਿਆਨੀ ਦੀ, ਪੱਲ ਬ੍ਰਹਮ ਗਿਆਨੀ ਦੇ, ਪੱਲੇ ਕੱਖ ਵੀ ਨਹੀਂ। ਉਹ ਪਹਿਲਾਂ CID ਲੈਂਦੇ ਨੇ, ਮਿਲਣ ਵਾਲਾ ਬੰਦਾ ਕਿਤੇ ਇਹੋ ਜਿਹਾ ਤਾਂ ਨਹੀਂ ਜਿਹੜੀ ਮੇਰੀ ਪੋਲ ਖੋਲ੍ਹ ਦੇਵੇ। ਉਹ ਤਾਂ ਆਪਣੀ ਹਵਾ ਤੋਂ ਡਰਦੇ ਨੇ ਵੀ ਜੇ ਕਿਸੇ ਨੇ ਟੂਟੀ ਖੋਲ੍ਹਤੀ, ਟਾਇਰ ਬਹਿ ਜਾਣਾ ਥੱਲੇ। ਫਿਰ ਤੁਸੀਂ ਬਰਸੀ ਮਨਾਉਂਦੇ ਹੋ। ਫਿਰ ਉਹਨਾਂ ਨੇ ਖਿਤਾਬ ਦਿੱਤਾ ਹੋਇਆ ਸੱਚ ਆਪਣੇ ਅਕਾਲ ਤਖਤ ਵਾਲਿਆਂ ਨੇ। ਮਿਲੀ ਭੁਗਤ ਹੈ ਸਾਰਿਆਂ ਦੀ, ਸਾਰੇ ਚੋਰ ਚੋਰ ਮਸੇਰੇ ਭਾਈ ਨੇ, ਸਾਰੇ ਚੋਰ ਚੋਰ ਮਸੇਰੇ ਭਾਈ ਨੇ। ਪਬਲਿਕ ਦੇ ਵਿੱਚ ਆਪੇ ਨੰਗਾ ਹੋਏ, ਕੂੜ ਨਿਖੁਟੇ ਨਾਨਕਾ ਓੜਕ ਸੱਚ ਰਹੀ। ਖੋਟਾ ਤਾਂ ਹੋ ਜਾਣਾ ਸੀ, ਗੁਰਬਾਣੀ ਕਹਿੰਦੀ ਹੈ, ਪਰ ਸਮੇਂ ਨਾਲ ਹੋਣਾ ਸੀ, ਇੰਤਜ਼ਾਰ ਕਰਨਾ ਹੀ ਪੈਣਾ ਸੀ। ਹੋ ਗਿਆ, ਹੋ ਗਿਆ, ਹਾਂ। ਹੁਣ ਗਾਹਾਂ ਨਹੀਂ ਜਾ ਸਕਦੀ ਗੱਡੀ। ਹਾਂਜੀ।
ਚੌਥੇ ਪਦ ਕੋ ਜੋ ਨਰ ਚੀਨੇ, ਤਿਨ ਹੀ ਪਰਮ ਪਦ ਪਾਇਆ।
ਚੌਥੇ ਪਦ ਬਾਰੇ ਦੱਸੇ ਕੋਈ ਸੰਤ ਜਾਂ ਅਕਾਲ ਤਖਤ ਦੇ ਜਥੇਦਾਰ ਦੱਸਣ ਵੀ ਇਹ ਕੀ ਹੁੰਦਾ। ਜੇ ਇਹਨਾਂ ਨੇ ਖੋਜਿਆ ਦੱਸਣ, ਤੇ ਨਹੀਂ ਸੁਣ ਲੈਣ, ਜੇ ਸੁਣ ਲੈਣ ਤਾਂ ਦੱਸ ਦੇਣ। ਤਿਨ ਹੀ ਪਰਮ ਪਦ ਪਾਇਆ। ਪਰਮ ਪਦ ਕੀ ਹੁੰਦਾ, ਇਹਦੀ ਵਿਆਖਿਆ ਕਰ ਲਓ ਜਾਂ ਕਿਸੇ ਦੇ ਕਰਾ ਲੈਣ। ਬਥੇਰੀਆਂ ਤਨਖਾਹ ਦਿੰਦੇ ਨੇ ਜਿਹੜੇ ਰੱਖੇ ਨੇ ਵਿਦਵਾਨ, ਉਹ ਤਨਖਾਹ ਕਾਹਦੀਆਂ ਲੈਂਦੇ ਨੇ? ਯੂਨੀਵਰਸਿਟੀਆਂ ਵਾਲੇ ਜਿਹੜੇ ਚਿੱਟੇ ਹਾਥੀ ਰੱਖੇ ਨੇ, ਕਾਹਦੇ ਵਾਸਤੇ ਰੱਖੇ ਨੇ? ਛੁੱਟੀ ਕਰੋ ਉਹਨਾਂ ਦੀ, ਸਾਰਿਆਂ ਦੀ। ਜੇ ਉਹਨਾਂ ਕੋਲ ਆਊਟਪੁੱਟ ਕੁਝ ਨਹੀਂ ਮਿਲੀ ਤੁਹਾਡੇ ਤੋਂ। ਯੂਨੀਵਰਸਿਟੀਆਂ ਚੋਂ ਨਹੀਂ ਕਦੇ ਭਗਤ ਪੈਦਾ ਹੋਏ। ਭਗਤ ਤਾਂ ਪਰਮੇਸ਼ਰ ਪੈਦਾ ਕਰਦਾ ਹੁੰਦਾ ਹੈ, ਐ ਨਹੀਂ ਹੁੰਦੇ ਹੁੰਦੇ। ਇਹ ਕੋਸ਼ਿਸ਼ ਨਾਲ ਨਹੀਂ ਪੈਦਾ ਹੋਏ ਕਦੇ। ਕੋਸ਼ਿਸ਼ ਵਾਲੇ ਤਾਂ ਸਿੱਖੀ ਤੋਂ, ਇਸ ਮਤ ਤੋਂ ਖਿਲਾਫ ਹੁੰਦੇ ਨੇ ਹਮੇਸ਼ਾ। ਉਹਦਾ ਹਰ ਜੁਗ ਜੁਗ ਭਗਤ ਉਪਾਇਆ। ਇਹ ਕੰਮ ਉਹਦਾ ਹੈ, ਪੈਦਾ ਕਰਨਾ ਹੈ ਖੁਦ ਕਿਸੇ ਦਾ। ਸੰਸਾਰ ਦਾ ਕੰਮ ਨਹੀਂ ਹੈ, ਸੰਸਾਰ ਤਾਂ ਇਸ ਭਗਤੀ ਤੋਂ ਵਿਰੁੱਧ ਹੈ। ਜਦ ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਆਇਆ, ਲਿਖਿਆ ਹੋਇਆ ਗੁਰਬਾਣੀ 'ਚ। ਸੰਸਾਰ ਦੇ ਉਲਟਾ ਹੈ ਗੱਲ, ਸੰਸਾਰ ਇਹਦੇ ਉਲਟਾ ਹੈ।